ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਬਾਬਾ ਮਸਤੋ ਜੀ ਤੋਂ। ਅੱਜ ਜੋ ਸੰਭੂ ਬਾਰਡਰ ਤੇ ਦਿੱਲੀ ਨੂੰ ਜਾ ਰਿਹਾ ਮੋਰਚਾ, ਜਿਹੜਾ ਸੰਭੂ ਬਾਰਡਰਾਂ ਤੇ ਦਿੱਲੀ ਦੇ ਹਰਿਆਣੇ ਦੇ ਨਾਲ ਲੱਗਦੇ ਸਾਰੇ ਬਾਰਡਰਾਂ ਤੇ ਜੋ ਮੋਰਚਾ ਲੱਗਾ ਹੋਇਆ ਵਾ, ਉੱਥੋਂ ਜੋ ਕਾਲ ਆਈ ਹੈ ਕਿ ਜਿੱਥੇ ਜਿਵੇਂ ਕਿ ਸਾਡੇ ਹਰਿਆਣੇ ਦੇ ਕੁਝ ਕਿਸਾਨ ਨੌਜਵਾਨ ਵੀਰ ਜਿਹੜੇ ਨੇ, ਉਹ ਜੇਲ੍ਹਾਂ 'ਚ ਡੱਕੇ ਹੋਏ ਨੇ, ਜਿਹਦੇ ਵਿੱਚ ਸਾਡੇ ਮੋਰਚੇ ਦੇ ਵਿੱਚ ਉੱਥੇ ਪਾਣੀ ਦੀ, ਬਾਥਰੂਮਾਂ ਦੀ ਬੜੀ ਸਮੱਸਿਆ ਵਾ। ਇਹਨਾਂ ਸਮੱਸਿਆ ਨੂੰ ਲੈ ਕੇ ਜੋ ਅੱਜ ਉਹਨਾਂ ਕਿਸਾਨਾਂ ਦੀ ਰਿਹਾਈ ਵਾਸਤੇ ਇੱਥੇ ਪੁਤਲੇ ਫੂਕਣ ਦੇ ਐਲਾਨ ਹੋਏ ਸੀ ਜ਼ਿਲ੍ਹਾ ਕੇਂਦਰਾਂ ਦੇ ਉੱਤੇ, ਤੇ ਗੁਰਦਾਸਪੁਰ ਜਹਾਜ਼ ਚੌਂਕ ਦੇ ਵਿੱਚ ਜੋ ਸਰਦਾਰ ਸੁਖਜਿੰਦਰ ਸਿੰਘ ਜੀ ਸਭਰਾ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਜੋ ਪੁਤਲਾ ਜਿਹਾ ਅੱਜ ਫੂਕਿਆ ਗਿਆ, ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਤੇ ਭੈਣਾਂ ਮਾਤਾਵਾਂ ਜਿਹੜੀਆਂ ਇੱਥੇ ਇਕੱਤਰ ਹੋਈਆਂ ਨੇ। ਅੱਜ ਇੱਥੇ ਪੁਤਲਾ ਫੂਕ ਕੇ ਸਰਕਾਰ ਨੂੰ ਇਹ ਗੱਲ ਦੱਸੀ ਹੈ ਕਿ ਆਪਾਂ ਜੋ ਸਾਡੇ ਬਜ਼ੁਰਗ ਉੱਥੇ ਬੈਠੇ ਨੇ, ਉਹਨਾਂ ਦੇ ਨਾਲ ਬਿਲਕੁਲ ਖੜ੍ਹੇ ਆ, ਸਿਆਸੀ ਤਰ੍ਹਾਂ ਤੋਂ ਪਰੇ ਹੋ ਕੇ ਅਸੀਂ ਗੱਲ ਕਰਦੇ ਆ ਤੇ ਅਸੀਂ ਆਣ ਕੇ ਇਹ ਮੰਗ ਕਰਦੇ ਆ ਕਿ ਭਾਈ ਸਾਡੇ ਉਸ ਮੋਰਚੇ ਦੇ ਵਿੱਚ ਪਾਣੀ ਦਾ ਜਿਹੜਾ ਵਾ, ਉਹ ਵੀ ਕੀਤਾ ਜਾਵੇ ਹੱਲ, ਤੇ ਨਾਲ ਦੀ ਨਾਲ ਸਾਡਾ ਜੋ ਹਰਿਆਣੇ ਤੋਂ ਫੜੇ ਹੋਏ ਕਿਸਾਨ ਨੇ, ਉਹਨਾਂ ਨੂੰ ਜਲਦ ਰਿਹਾ ਕੀਤਾ ਜਾਏ ਤੇ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਸਾਡਾ ਉਹ ਬਣਾਇਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈ ਸੁਖਦੇਵ ਕੌਰ, ਜ਼ੋਨ ਬੇਬੇ ਨਾਨਕੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਪ੍ਰੋਟੈਸਟ ਕਰਨ ਡਏ ਅੱਜ ਕਿ ਜੇ ਇੱਕ ਤੇ ਸਾਡੀਆਂ ਮੰਗਾਂ, ਇੱਕ ਤੇ ਜਿਹੜੀਆਂ ਸਾਡੀਆਂ ਮੰਗਾਂ ਆ, ਉਹ ਮੰਨੀਆਂ, ਜਿਹੜੇ ਇਹਨਾਂ ਨੇ ਸਾਡੇ ਬੇਦੋਸ਼ੇ ਕਿਸਾਨ ਅੰਦਰ ਜੇਲ੍ਹ 'ਚ ਸੁੱਟੇ ਹੋਏ ਆ, ਉਹਨਾਂ ਨੂੰ ਰਿਹਾ ਕਰਨ ਲਈ ਅੱਜ ਪੰਜਾਬ ਪੱਧਰ ਤੇ ਪੁਤਲੇ ਫੂਕੇ ਜਾਣ ਡੇ ਆ। ਜਿਹੜੇ ਸਾਡੇ ਬੱਚੇ, ਅਸੀਂ ਲੈਣ ਕੀ ਜਾਣ ਡੇ, ਆਪਣੀਆਂ ਮੰਗੀਆਂ, ਇਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਾਣ ਡੇ ਸੀ। ਤੇ ਜਿਨ੍ਹਾਂ ਤੇ ਇਹਨਾਂ ਨੇ ਸਾਡੇ ਤੇ ਇੰਨਾ ਅਤਿਆਚਾਰ ਕੀਤਾ, ਅੱਥਰੂ ਗੈਸ ਗੋਲੀਆਂ ਵਰ੍ਹਾਈਆਂ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ। ਅਸੀਂ ਤੇ ਆਪਣੇ ਹੱਕ ਮੰਗਣ ਜਾਣ ਡੇ।